ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਮਹਿਲਾ ਹੱਥ ਦੇ ਵਿੱਚ ਹਥੌੜਾ ਫੜੀ ਜਾਂਦੀ ਹੈ ਤੇ ਅਚਾਨਕ ਘਰ ਦਾ ਦਰਵਾਜ਼ਾ ਤੋੜਦੀ ਹੈ ਤੇ ਇਸ ਤੋਂ ਬਾਅਦ ਜਦੋਂ ਗੱਲ ਨਹੀਂ ਬਣੀ ਤਾਂ ਫਿਰ ਘਰ ਦੀ ਕੰਧ ਟੱਪ ਕੇ ਅੰਦਰ ਵੜ ਜਾਂਦੀ ਹੈ, ਜਿਸ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਤੇ ਸਿੰਘਣੀਆਂ ਵੀ ਮੌਜੂਦ ਨੇ। ਤਾਂ ਦੱਸ ਦਈਏ ਕਿ ਇਹ ਮਹਿਲਾ ਦਾ ਖੁਦ ਦਾ ਘਰ ਹੈ, ਜਿਸ ਦੇ ਚੱਲਦੇ ਇਹ ਮਹਿਲਾ ਆਪਣੀ 4 ਸਾਲ ਦੀ ਬੱਚੀ ਦੇ ਨਾਲ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਆਪਣਾ ਹੱਕ ਲੈਣ ਦੇ ਵਾਸਤੇ ਜ਼ਬਰਦਸਤੀ ਘਰ ਦੇ ਵਿੱਚ ਦਾਖਲ ਹੋਈ ਹੈ। ਮਾਹੌਲ ਦਿਖਾਉਂਦੇ ਹਾਂ, ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਕੌਣ?
ਸਾਡਾ ਵੀ ਸਾਡੇ ਬਾਪ ਦਾ ਘਰ ਹੈ। ਸਾਡੇ ਨਾਲ ਚੜ ਗਿਆ,
ਆ ਇਹ ਲੜਕੀ, ਇਹ ਦੇਖ ਸਕਦੇ ਹੋ ਤੁਸੀਂ, ਇਹਨੂੰ ਰੋਕਿਆ ਜਾ ਰਿਹਾ ਇਸ ਕੁੜੀ ਨੂੰ ਧੱਕੇ ਦੇ ਨਾਲ। ਕੌਣ ਨੇ ਇਹ ਰੋਕਿਆ ਜਾ ਰਿਹਾ ਹੈ?
ਮਰਜ਼ੀ ਉਹ ਕਰੀ ਜਾਵੇ ਸਾਨੂੰ, ਅਸੀਂ ਸਾਰਾ ਪਤਾ ਕਰਕੇ ਆਏ ਤੁਹਾਡੇ ਬਾਰੇ, ਅਸੀਂ ਉਹੀ ਨਹੀਂ ਆਏ, ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ, ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ ਮਾਤਾ ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਨਹੀਂ ਕਰਦਾ, ਸਾਰਾ ਪਤਾ, ਸਾਰਾ ਥੋੜਾ ਟਾਈਮ ਹੀ ਹੁੰਦਾ ਇਹ। ਜਿੰਨਾ ਆਪਾਂ ਉਹ ਕਰਾਂਗੇ ਨਾ, ਇਹ ਥੋੜਾ ਟਾਈਮ ਹੀ ਹੁੰਦਾ ਸਾਰਾ। ਨਗਰ ਕੀ ਸਾਰਾ ਅਸੀਂ ਪੁੱਛ ਕੇ ਆਏ ਮਾਤਾ, ਅਸੀਂ ਪੁੱਛ ਕੇ ਆਏ ਆ, ਅਸੀਂ ਪੁੱਛ ਕੇ ਆਏ ਆ।
ਨਾਲ ਖੜੇ ਉਹਦਾ ਹੱਕ ਦਿਵਾਣ ਆਏ।
ਜੇ ਕੱਲ ਨੂੰ ਤੇਰੇ ਨਾਲ ਵੀ ਹੁੰਦੀ ਹੈ ਤਾਂ ਤੇਰੇ ਨਾਲ ਵੀ ਖੜਾਂਗੇ।
ਮਾਮਲਾ ਸੰਗਰੂਰ ਦੇ ਪਿੰਡ ਢੰਡੋਲੀ ਖੁਰਦ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਆਹੁਤਾ ਔਰਤ ਨੇ ਆਪਣੇ ਸਹੁਰੇ ਪਰਿਵਾਰ ਤੇ ਘਰੋਂ ਕੱਢਣ ਦੇ ਇਲਜ਼ਾਮ ਲਗਾਏ ਨੇ ਤੇ ਉਸਨੇ ਨਿਹੰਗ ਸਿੰਘ ਜਥੇਬੰਦੀਆਂ ਦੀ ਮਦਦ ਲਈ ਅਤੇ ਆਪਣੇ ਸਹੁਰੇ ਘਰ ਦੇ ਵਿੱਚ ਉਸ ਨੂੰ ਵਸਣ ਦੇ ਲਈ ਉਸਨੇ ਅਪੀਲ ਕੀਤੀ ਹੈ, ਜਿਹਦੇ ਚੱਲਦੇ ਜਦੋਂ ਨਿਹੰਗ ਸਿੰਘਾਂ ਦੇ ਨਾਲ ਇਹ ਮਹਿਲਾ ਆਉਂਦੀ ਹੈ ਤਾਂ ਪੂਰਾ ਪਿੰਡ ਵੀ ਉੱਥੇ ਇਕੱਠਾ ਹੋ ਜਾਂਦਾ ਹੈ। ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਸ ਪੀੜਤ ਮਹਿਲਾ ਨੇ ਅਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਜੋ ਆਗੂ ਆਏ, ਉਹਨਾਂ ਨੇ ਵੀ ਗੱਲਬਾਤ ਕੀਤੀ।
ਬਾਬਾ ਜੀ ਨੂੰ ਬੁਲਾਇਆ, ਤੁਸੀਂ ਬੁਲਾਇਆ ਇਹਨਾਂ ਨੂੰ?
ਹਾਂਜੀ, ਮੈਂ ਆਪਣੀ ਜਥੇਬੰਦੀ ਹੈ ਜਿਹੜੀ ਆਪਣੀ ਅਦਲਾ ਬਦਲਾ ਦਲ, ਮੈਂ ਆਪਣੀ ਮਦਦ ਵਾਸਤੇ ਬੁਲਾਇਆ ਹੈਗਾ ਜੀ।
ਕੀ ਧੱਕਾ ਹੋ ਰਿਹਾ ਤੁਹਾਨੂੰ?
ਮੇਰੇ ਨਾਲ ਧੱਕਾ ਹੋ ਰਿਹਾ। ਪਹਿਲਾਂ ਤਾਂ ਇੱਕ ਨਜਾਇਜ਼ ਪਰਚਾ ਪਾਇਆ ਜੀ ਮੇਰੇ ਤੇ ਇਹਨਾਂ ਨੇ, ਮੇਰੀ ਨਣਦਾਂ ਨੇ, ਵੀ ਇਹਨੇ ਵੀ ਸਾਡਾ ਭਾਈ ਸਰਪੇ ਦੇ ਕੇ ਮਾਰਿਆ ਗਾ। ਮੈਂ ਨਹੀਂ ਮਾਰਿਆ ਜੀ, ਉਹਨੇ ਜ਼ਮੀਨ ਦੇ ਲਾਲਚ ਪਿੱਛੇ ਆਪ ਮਾਰਿਆ ਗਾ। ਮੈਂ ਜੇਲ੍ਹ ਵੀ ਕੱਟ ਕੇ ਆਈ ਜੀ ਬੱਚੀ ਨਾਲ 35 ਦਿਨਾਂ ਤੇ ਹੁਣ ਮੈਂ ਜਦੋਂ ਬਾਹਰ ਆਈ ਹਾਂ ਤੇ ਮੇਰੇ ਘਰ ਤੇ ਕਬਜ਼ਾ ਕਰਕੇ ਬੈਠ ਗਏ।
ਅੱਜ ਤੁਸੀਂ ਕਿੱਥੇ ਜਾ ਰਹੇ ਹੋ ਹੁਣ?
ਮੈਂ ਆਪਣੇ ਘਰ ਜਾ ਰਹੀ ਹਾਂ ਜੀ।
ਤੁਹਾਨੂੰ ਇਨਸਾਫ ਦਿਵਾਉਣਗੇ?
ਮੈਨੂੰ ਇਨਸਾਫ ਵਾਸਤੇ ਮੈਂ ਆਪਣੇ ਘਰ ਲੈ ਕੇ ਜਾ ਰਹੀ ਹਾਂ।
ਇਹ ਹੱਕ ਦਿਵਾਉਣਾ ਚਾਹੀਦਾ ਸਰਕਾਰਾਂ ਨੂੰ। ਪੰਜਾਬ ਪੁਲਿਸ ਅੱਗੇ ਰਿਕਵੈਸਟ ਆ, ਕਿਉਂਕਿ ਤੁਸੀਂ ਸਾਨੂੰ ਕਹਿ ਤੇ ਰਹੇ ਜੋ ਗਲਤ ਆ। ਜਿਹੜੀਆਂ ਧੀਆਂ ਬੇਕਾਰ ਕਰੀਆਂ ਗਈਆਂ, ਘਰ ਬੂਹੇ ਵਿੱਚੋਂ ਕੱਢੀਆਂ ਗਈਆਂ, ਉਹ ਫਰਜ਼ ਕਿੰਨਾ ਦਾ ਵਾ? ਪੰਜਾਬ ਪੁਲਿਸ ਦੀ ਰਿਕਵੈਸਟ ਆ ਕਿ ਧੀਆਂ ਵਸਾਓ ਵੀ। ਅਸੀਂ ਹੁਣ ਆਨੇ ਆ, ਸਾਡੇ ਹੀ ਇਹੋ ਕੰਮ ਕਰਦੇ ਵੀ ਧੀਆਂ ਨੂੰ ਜਦੋਂ ਵਿਆਹ ਕੇ ਲਿਆਂਦਾ, ਫਿਰ ਆਦਮੀ ਮਰ ਗਿਆ, ਧੀ ਦਾ ਹੱਕ ਨਹੀਂ ਬਣਦਾ ਹੈਗਾ? ਜਦੋਂ ਉਹਨੇ ਬੱਚੇ ਜੰਮੇ ਆ, ਉਹਨੂੰ ਘਰ ਦੇ ਵਿੱਚੋਂ ਬੇਘਰ ਝੂਠੇ ਇਲਜ਼ਾਮ ਲਾ ਕੇ ਕਿਉਂ ਕੱਢਿਆ ਜਾਂਦਾ?
ਕਾਰਨ ਕੀ ਹੈ ਜੀ? ਇਹ ਕਾਰਨ ਕੀ ਹੈ?
ਕਾਰਨ ਇਹੋ ਹੀ ਵੀ ਜਿਹੜਾ ਹਿੱਸਾ ਵਾ ਸਾਨੂੰ ਨਾ ਇਹਦਾ ਹਿੱਸਾ ਨਹੀਂ ਦਿੱਤਾ ਜਾਵੇ।
ਹਾਂਜੀ।
ਇੱਕ ਹਿੱਸੇ ਕਰਕੇ ਕੱਢਿਆ ਜਾ ਰਿਹਾ ਵਾ ਵੀ ਜ਼ਮੀਨ।
ਇਹ ਕੁੜੀ ਜਿਹੜੀ ਕੁੜੀ ਰੋਕ ਰਹੀ ਸੀ, ਇਹ ਕੌਣ ਆ ਕੁੜੀ?
ਇਹ ਨਨਾਣ ਆ ਇਹਨਾਂ ਦੀ, ਨਨਾਣਾ ਦਾ ਹੱਕ ਨਹੀਂ ਬਣਦਾ ਹੈਗਾ।
ਥਾਣੇ ਸਾਰੇ ਪਾਸੇ ਕਚਹਿਰੀਆਂ 'ਚ ਜੱਜ ਕੋਲ ਵੀ ਗਏ ਨੇ। ਇਹਨਾਂ ਦੇ ਨਾਂ ਮਤਲਬ ਇਹਨਾਂ ਨੇ ਕਰਾਈ ਇੰਤਕਾਲ, ਇੰਤਕਾਲ ਕੁੜੀ ਨੇ ਰੋਕਤਾ ਜੀ, ਟੁੱਟ ਗਿਆ ਜੱਜ ਨੇ।
ਇਹਦੇ ਘਰ ਵਾਲੇ ਦੇ ਨਾਂ ਖੜਾ ਸਾਰਾ ਕੁਝ, ਜ਼ਮੀਨ, ਘਰ, ਉਹ ਕੁੜੀ ਆ ਉਹਦੇ ਬਰਾਬਰ 4 ਸਾਲ ਦੀ, ਇਹ ਧੱਕੇ ਨਾਲ ਬਾਹਰ ਕੱਢੀ ਹੋਈ ਹੈ, ਦੱਸੋ ਕਿੱਥੇ ਜਾਵੇ? ਬਸ ਸਾਨੂੰ ਐਂ ਕਹਿੰਦਾ ਜੋ ਮਰਜ਼ੀ ਇਨਸਾਫ ਜਿਹੜਾ ਬਣਦਾ ਉਹ ਕਰਦਾ, ਸਰਪੰਚ ਕਰ ਦੇਵੇ।
ਠੀਕ ਹੈ ਜੀ।
ਅਸੀਂ ਤਾਂ ਹੀ ਉਹਨਾਂ ਜੇ ਪੁਲਿਸ ਕੋ ਕਰਦੀ ਭਾਈ, ਅਸੀਂ ਤਾਂ ਆਉਂਦੇ ਆ।
ਇਹ ਤੁਹਾਡੇ ਨਾਲ ਕਾਹਤੋਂ ਹੱਥੋਂ ਪਾਈ ਕਰਦੇ ਆ?
ਸਾਡੇ ਨਾਲ ਅਸੀਂ ਉਹਨੂੰ ਕਹੇ ਬੰਦੇ ਨਾਲ ਬੰਦਾ ਗੱਲ ਕਰੋ, ਵਿੱਚ ਬੁੜੀਆਂ ਦੇ ਜਾ ਕੇ ਹੱਥੋਂ ਪਾਈ ਕਰਦੇ ਸੀ, ਤਾਂ ਅਸੀਂ ਉਹਨੂੰ ਰੋਕਦੇ ਵੀ ਪਰੇ ਰਹਿ।
ਆਇਆ ਸੀ ਹੁਣ
ਉਹ ਜਥੇਦਾਰ ਨੂੰ ਸਾਡੇ ਨੂੰ ਗਲਤ ਬੋਲਿਆ ਨਾ, ਇਹਨਾਂ ਦਾ ਪ੍ਰਾਹੁਣਾ ਪ੍ਰਾਹੁਣਾ ਰਸ ਘਰੇ ਰਹਿੰਦਾ, ਨਾਲ ਸ਼ਰਮ ਨਹੀਂ ਆਉਂਦੀ ਇਹਨੂੰ ਯਾਰ।
ਕੌਣ ਬੰਦਾ ਜੀ ਉਹ? ਉਰੇ ਕਾਹਤੋਂ ਰਹਿੰਦਾ ਜੀ?
ਬਸ ਪੈਸੇ ਖਾਣ ਨੂੰ ਲਿਮਟ ਕਰਾਈ ਹੈ, 5-6 ਲੱਖ ਦੀ ਲਿਮਟ ਕਰਾ ਕੇ ਖਾ ਕੇ ਕਢਾ ਕੇ ਪੈਸੇ। ਇੱਕ ਮਿੰਟ, ਪ੍ਰਾਹੁਣਾ ਮੁੰਡਾ ਇਹਨਾਂ ਦਾ ਘਰ ਵਾਲਾ ਮਰਿਆ ਹੋਇਆ, ਠੀਕ ਆ, ਇਹ ਕਰਾਉਂਦੇ ਵਿੱਚ ਮਸੀਜਾ ਉੱਥੇ ਹਸਪਤਾਲ 'ਚ।
ਅੰਦਰ ਜਿਹੜੀ ਲੇਡੀਜ਼
ਇਸ ਮਾਮਲੇ ਦੇ ਉੱਤੇ ਇਸ ਸਹੁਰੇ ਪਰਿਵਾਰ ਦੇ ਵਿੱਚੋਂ ਵੀ ਬਿਆਨ ਸਾਹਮਣੇ ਆਇਆ ਅਤੇ ਨਾਲ ਹੀ ਪਿੰਡ ਵਾਸੀ ਜਿਹੜੇ ਮੌਕੇ ਦੇ ਉੱਤੇ ਪਹੁੰਚੇ, ਉਹਨਾਂ ਦੇ ਵੀ ਸੁਣਦੇ ਆ ਕਿ ਮੌਤਬਰ ਬੰਦਿਆਂ ਨੇ ਇਸ ਘਟਨਾ ਨੂੰ ਲੈ ਕੇ ਕੀ ਕਿਹਾ।
ਜਿਉਂਦੇ ਜੀ ਇਹਨੇ ਮੁਕੱਦਮਾ ਸਾਡੇ ਲਈ ਕੇਸ ਦੇ ਵਾਰੰਟ ਨੇ, ਜਿਉਂਦੇ ਜੀ ਨੇ ਮੇਰੇ ਭਾਈ ਤੇ ਮੁਕੱਦਮਾ ਲਾਇਆ।
ਭਰਜਾਈ ਹੈ ਤੁਹਾਡੀ ਇਹ?
ਹਾਂ, ਉਹਦੇ ਗਈ ਹੈ ਥਾਣੇ ਦੇ ਵਿੱਚ।
ਕੀ?
ਮੇਰੇ ਭਾਈ ਨੂੰ ਤਾਂ ਥਾਣੇ 'ਚ ਧਮਕਾਇਆ ਗਿਆ, ਉਹ ਨੇ ਧਮਕਾਇਆ। ਇਹਨੇ ਆਉਣ ਸਾਰ ਫੋਨ ਕੀਤਾ ਮੇਰੇ ਲਈ, ਵੀਡੀਓ ਤੋਂ ਭਾਜੀ ਫੋਨ ਚ ਭਰਜਾਈ ਨੂੰ ਫੋਨ ਕਰ ਰਹੀ ਹੈ, ਕਹਿੰਦੀ ਮੈਂ ਸਰਪੇ ਵੀ ਕੇ ਕਰੂੰ।
ਭੈਣੇ, ਤੁਹਾਡੀ ਭਰਜਾਈ ਇਲਜ਼ਾਮ ਲਾ ਰਹੀ ਹੈ, ਕਹਿੰਦੀ ਵੀ ਮੈਨੂੰ ਘਰੋਂ ਕੱਢਤਾ, ਮੇਰੇ ਘਰ ਤੇ ਕਬਜ਼ਾ, ਜ਼ਮੀਨ ਤੇ ਕਬਜ਼ਾ ਕਰ।
ਨਹੀਂ ਘਰ, ਇੱਕ ਮਿੰਟ ਵੀਰੇ, ਸਾਡੇ ਸਾਡੇ ਵੀਡੀਓ ਕਲਿੱਪ ਆ, ਆਪ ਭੱਜੀ ਆ। ਮੇਰੇ ਭਾਈ ਨੂੰ ਜਦੋਂ ਰੋਕਾ ਆ ਗਿਆ ਨਾ ਥਾਣੇ 'ਚ, ਸਾਰਾ ਪਿੰਡ ਗਵਾਹ, ਥਾਣੇ ਵਿੱਚ ਰੋਕਾ ਗਿਆ, ਉਹਦੀ ਰੋਕ ਥਾਣੇ ਵਾਲੇ ਭਜਾਤੀ ਹੈ।
ਅੱਛਾ ਜੀ।
ਸਾਰਾ ਪਿੰਡ ਇੱਕ ਮਹੀਨਾ ਭੱਜੇ ਰਹੇ ਨੇ, ਅਸੀਂ ਧਰਨਾ ਲਾ ਕੇ।
ਹੁਣ ਕਿਵੇਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੇ ਇਹ, ਤੁਸੀਂ ਉਰੀ ਰਹਿੰਦੇ ਹੋ ਜਾਂ ਤੁਸੀਂ ਆਪਦੇ ਪਿੰਡ ਰਹਿੰਦੇ ਹੋ?
ਨਹੀਂ, ਮੈਂ ਤਾਂ ਪਿੰਡ ਰਹਿੰਦਾ ਜੀ, ਇਹ ਨਾਨਾ ਨਾਨੀ ਦੇ ਉਹਦੀ ਭੈਣ ਉਰੇ ਰਹਿੰਦੇ ਨੇ ਜੀ।
ਤੁਹਾਡੀ ਮਿਸਿਜ ਵੀ ਉਰੀ, ਮਤਲਬ ਉਰੀ ਸੀਗੇ ਜੀ?
ਹਾਂ ਹਾਂਜੀ ਹਾਂਜੀ, ਉਹ ਨਾਨਾ ਨਾਨੀ ਇਹਨੇ ਨਾਨੀ ਦੇਖ, ਹਾਂਜੀ, ਉਹ ਦੇਖ ਰੇਖ ਕਰਦੇ ਨੇ ਨਾਨੀ ਦੀ।
ਉਹ ਵੀ ਉਰੀ ਰਹਿ ਰਹੇ ਨੇ ਜੀ? ਦੇਖ ਰੇਖ ਕਰਦੇ ਨੇ ਜੀ।
ਹਾਂਜੀ,
ਹੁਣ ਕਿਵੇਂ ਬਾਈ ਮਸਲਾ ਕੀ ਲੱਗਦਾ ਤੁਹਾਨੂੰ, ਨਿਬੜ ਸਕਦਾ ਕੋਈ ਮਸਲਾ ਹੈ ਕਿਸੇ ਹਿਸਾਬ ਨਾਲ?
ਇਹ ਤਾਂ ਹੁਣ ਬੈਠ ਕੇ ਪਤਾ ਲੱਗੂ, ਐਂ ਤਾਂ ਕੁਛ ਨਹੀਂ ਪਤਾ ਲੱਗਦਾ ਜੀ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਤੁਸੀਂ ਕਿਸੇ ਤਰ੍ਹਾਂ ਦੀ ਕਰੀ ਹੈ?
ਪ੍ਰਸ਼ਾਸਨ ਨਾਲ ਸਹੀ ਕੀਤੇ, ਕੋਈ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ ਜੀ, ਪ੍ਰਸ਼ਾਸਨ ਦੇ ਨਾਲ ਹੀ ਸਾਥ ਦੇ ਰਿਹਾ ਜੀ ਸਾਰੇ। ਹਾਂਜੀ,
ਤਲਖੀ ਵੀ ਹੋਈ ਹੈ, ਤੁਹਾਡੇ ਤੇ ਇਲਜ਼ਾਮ ਵੀ ਲਾ ਰਹੇ ਨੇ, ਕਹਿੰਦੇ ਸਾਡੇ ਨਾਲ ਸਾਡੇ ਉੱਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ ਤੁਸੀਂ।
ਕਦੋਂ ਜੀ?
ਆ ਹੁਣ ਕਹਿੰਦੇ ਨਿਹੰਗ ਸਿੰਘ ਕਹਿੰਦੇ ਸਾਡੇ ਉੱਪਰ ਕਹਿੰਦੇ ਹੱਥ ਚੱਕਣ ਦੀ।
ਨਹੀਂ ਸਰ, ਕੋਈ ਹੱਥ ਨਹੀਂ ਚੱਕਿਆ ਜੀ, ਇਹ ਸਭ ਫਾਲਤੂ ਦੇ ਇਲਜ਼ਾਮ ਲਾ ਰਹੇ ਜੀ ਝੂਠੇ। ਇਹ ਕੰਧਾਂ ਟੱਪ ਕੇ ਗਏ ਹੋਏ, ਕੈਮਰੇ ਦੇਖ ਸਕਦੇ ਹੋ ਘਰੇ ਵਿੱਚ।
ਹਾਂਜੀ, ਮੇਰਾ ਨਾਮ ਸੁਖਰਾਮ ਸਿੰਘ ਸੋਨੀ, ਮੈਂਬਰ ਸੰਦੋਲੀ ਖੁਰਦ।
ਸਾਹਿਬ, ਕੀ ਨਾਮ ਹੈ ਤੁਹਾਡਾ? ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ? ਮੈਂਬਰ ਹੋ ਮੌਜੂਦਾ?
ਹਾਂਜੀ ਹਾਂ, ਮੌਜੂਦਾ।
ਮੈਂਬਰ ਸਾਹਿਬ, ਇਹ ਤੁਹਾਡੇ ਪਿੰਡ ਦੇ ਵਿੱਚ ਅੱਜ ਕੁਝ ਜਥੇਬੰਦੀਆਂ ਆਈਆਂ ਨੇ ਲੜਕੀ ਨੂੰ ਇਨਸਾਫ ਦਿਵਾਉਣ, ਕੀ ਮਸਲਾ ਕੀ ਹੋਇਆ?
ਇਹ ਮਸਲਾ ਮਹਾਰਾਜ ਇਹ ਜੀ ਇਹ ਇਨਸਾਫ ਮਿਲਣਾ ਚਾਹੀਦਾ ਹੈ। ਉਹ ਪਾਰਟੀ ਇਹ ਗਲਤ ਫਹਿਮੀ ਦੇ ਵਿੱਚ ਆ, ਇਹ ਵਸੀਅਤ ਕਰਾਈ ਗਈ ਹੈ। ਮੁੰਡਾ DMC ਲੁਧਿਆਣੇ 'ਚ ਦਾਖਲ ਪਿਆ ਸੀ। ਜਦੋਂ ਕੁੜੀ ਦੀ ਉੱਥੇ ਗਈ ਆ, ਉਹਨੂੰ ਮਿਲ ਨਹੀਂ ਦਿੱਤਾ ਉਹਦੀ ਬੇਟੀ ਨੂੰ ਨਾ ਉਹਨੂੰ। ਇਹ ਇਨਸਾਫ ਮਿਲਣਾ ਚਾਹੀਦਾ ਪਾਰਟੀ ਨੂੰ, ਇਹ ਜਾਣ ਕੇ ਮਰਵਾਇਆ ਜੀ।
ਇਹ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਜਿਹੜੀ ਕੁੜੀ ਅੱਜ ਆਪਦੇ ਘਰੇ ਆ ਕੇ ਬੈਠੀ ਹੈ, ਤੁਹਾਨੂੰ ਲੱਗਦਾ ਵੀ ਜੈਨੂਨ?
ਹਾਂਜੀ ਹਾਂ, ਉਹਨੂੰ ਜੈਨੂ ਹੈ ਜੀ। ਹਾਂ, ਮਾਲਕ ਨਹੀਂ ਹੈ। ਕੁੜੀ ਨਿੱਕੀ ਬੱਚੀ, 4 ਸਾਲ ਦੀ ਬੱਚੀ ਆ, ਉਹ ਰੁਲਦੀ ਫਿਰਦੀ ਹੈ ਜੀ।
ਕੌਣ ਧੱਕਾ ਕਰ ਰਿਹਾ ਇਹਦੇ ਨਾਲ?
ਆਹ ਧੱਕਾ, ਹਾਂਜੀ ਹਾਂ, ਇਹ ਸੁਖਵਿੰਦਰ ਸਿੰਘ ਜੀ ਪ੍ਰਾਹੁਣਾ ਇਹਨਾਂ ਦਾ, ਮੇਰੇ ਗੁਰਪ੍ਰੀਤ ਕੁੜੀ ਇਹਨਾਂ ਦੀ, ਠੀਕ ਆ ਇੱਕ।
ਕੌਣ ਕਰ ਰਿਹਾ ਧੱਕਾ? ਅੱਛਾ ਜੀ, ਉਹ ਪ੍ਰਾਹੁਣਾ ਜੀ ਉਹ।
ਹਾਂਜੀ ਹਾਂ, ਉਹ ਘਰ ਵਾਲੀ ਇਹਨਾਂ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ।
ਕੀ ਲੱਗਦਾ ਜੋ ਕੁੜੀ ਅੱਜ ਬੈਠੀ ਹੈ ਉਹ ਸਹੀ ਬੈਠੀ ਹੈ?
ਉਹ ਹੈਗਾ ਤਾਂ ਤੁਹਾਡੇ ਪਿੰਡ ਦੀ ਆ ਭਾਈ, ਪਿੰਡ ਦੀ ਆ, ਹੁਣ ਸਾਡੇ ਨਾਲ ਥੋੜੀ ਖੜ ਜਾਣਗੇ।
ਹਾਂਜੀ, ਆਹ ਜਿਹੜੀ 4 ਸਾਲ ਦੀ ਬੱਚੀ ਹੈ ਜੀ, ਉਹ ਸਭ ਆਪਦੀ ਉਹ ਚਾਹੀਦੀ ਜੀ। ਹਾਂ ਤੇ ਹਾਂਜੀ
ਹੱਕਦਾਰ ਨੇ ਜੀ।
ਇੰਨਾ ਨਹੀਂ ਕਰਨਾ ਚਾਹੀਦਾ।
ਹਾਂ।
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ, ਜਿਸ ਦੇ ਚੱਲਦੇ ਡੀਐਸਪੀ ਮੈਡਮ ਨੇ ਗੱਲਬਾਤ ਕੀਤੀ ਕਿ ਉਹਨਾਂ ਦੀ ਡਿਊਟੀ ਲੱਗੀ ਹੈ ਤੇ ਦੋਨੇ ਧਿਰਾਂ ਨੂੰ ਬੁਲਾ ਕੇ ਇਸ ਮਸਲੇ ਤੇ ਗੱਲਬਾਤ ਕੀਤੀ ਜਾਵੇਗੀ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।